Ding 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 ring ding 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 ding.
ਬਈ ਬੱਲਾ ਬੱਲਾ ਚੁੱਕਿਆ ਪਤੰਦਰਾ, ਕੰਮ ਕੋਈ ਛੱਡ ਵੀ ਦੇ, ਕਦੇ ਕੇਲੇ ਵੇਚਣ ਲੱਗ ਜਾਨਾ, ਕਦੇ ਸਬਜ਼ੀ, ਹੁਣ ਮੈਨੂੰ ਲੱਗਦਾ ਡਾਕਟਰ ਬਣ ਗਿਆ ਪਤੰਦਰਾ। ਉਹ ਨਾ ਨਾ ਜਨਾਬ, ਤੁਸੀਂ ਪਹਿਲਾਂ ਆਪਣੇ ਕੋਲੇ ਆਏ ਨਹੀਂ, ਆਪਾਂ ਤਾਂ ਤਿੰਨ ਮਹੀਨੇ ਕੋਰਸ ਕੀਤਾ ਹੱਡੀਆਂ ਬਾਹਾਂ ਦਾ, ਫੇਰ ਦੁਕਾਨ ਖੋਲੀ ਆਪਾਂ। ਉਹ ਚੱਲ ਦੁਕਾਨ ਨੂੰ ਕਿਤੇ ਪਤੰਦਰਾ ਤੂੰ ਚਾਂਦਨੀ ਚੌਂਕ ਤੇ ਬੈਠਾ, ਦੋ ਮੰਜੇ ਢਾਹ ਕੇ ਦੁਕਾਨ ਬਣਾ ਲਈ ਤਾਂ ਤੂੰ ਛੱਡ ਪਰੇ, ਮੇਰਾ ਗੁੱਟ ਦੇਖ ਚੁੱਕੇ ਸਾਲਾ ਬਾਹਲਾ ਦਰਦ ਹੁੰਦਾ ਗੁੱਟ ਵਿੱਚ। ਬਈ ਬੱਲਾ ਬੱਲਾ ਜਨਾਬ, ਤੁਸੀਂ ਕਿਹੜਾ ਜ਼ੋਰ ਦਾ ਕੰਮ ਕਰਦੇ ਹੋ? ਤੁਸੀਂ ਗੁੱਟ ਸਾਲਾ ਕਿਵੇਂ ਹਿਲਾ ਲਿਆ? ਕੀ ਗੱਲ, ਕਿਤੇ ਭਾਸ਼ਣ ਦੰਦੇ ਦੰਦੇ ਮੈਕ 'ਚ ਤਾਂ ਨਹੀਂ ਮਾਰ ਲਿਆ ਜ਼ੋਰ ਨਾਲ? ਉਹ ਤੈਨੂੰ ਪਤਾ ਹੀ ਆ ਚੁੱਕਿਆ, ਜਦੋਂ ਤਾ ਆਇਆ ਹੁੰਦਾ ਫਿਰ ਮੈਕ ਦੇ ਮੂਹਰੇ ਤੈਨੂੰ ਪਤਾ ਹੱਥ ਫੇਰ ਐਂ ਚੱਲਦੇ ਹੁੰਦੇ ਨੇ। ਗੱਲ ਤਾਂ ਤੇਰੀ ਊਂ ਸੱਚੀ ਆ, ਸਾਲਾ ਲੱਗਿਆ ਤਾਂ ਮੈਕ 'ਚ ਹੀ ਆ, ਲੱਗਿਆ ਵੀ ਸਾਲਾ ਜ਼ੋਰ ਨਾਲ ਆ ਪੂਰਾ। ਉਹ ਕੋਈ ਗੱਲ ਨਹੀਂ ਜਨਾਬ, ਗੁੱਟ ਤੁਹਾਡਾ ਕਰ ਦਿੰਨੇ ਆ ਲੋਟ, ਪਰ ਇੱਕ ਕੰਮ ਕਰ ਦਿਓ ਮੇਰਾ, ਦੋ ਕੁ ਮਹੀਨਿਆਂ ਤੱਕ ਆਪਣੀ ਇੱਧਰ ਦੁਕਾਨ ਤਿਆਰ ਹੋਣੀ ਆ, ਰੀਬਨ ਆਪਾਂ ਤੋਥੋਂ ਕਟਾਉਣਾ ਜਨਾਬ। ਬਈ ਬੱਲਾ ਬੱਲਾ ਪਤੰਦਰਾ, ਦੋ ਮਹੀਨਿਆਂ 'ਚ ਹੀ ਦੁਕਾਨ ਖੜੀ ਕਰ ਦੇਂਗਾ? ਮੈਨੂੰ ਲੱਗਦਾ moti kamaai ਹੁੰਦੀ ਆ ਫਿਰ। ਉਹ ਕਾਹਨੂੰ ਜਨਾਬ, moti kamaai ਕਾਹਦੀ ਹੁੰਦੀ ਆ, ਕਮਾਈ ਤਾਂ ਚਾਲੀ ਅੱਜ ਤੋਂ ਹੋਣੀ ਆ ਸ਼ੁਰੂ। ਬਚ ਹੁਣ ਤੁਸੀਂ ਦੁਕਾਨ ਤੇ ਗੇੜਾ ਮਾਰ ਕੇ ਦੇਖੋ, ਹੁਣ ਗਾਹਕਾਂ ਦੀਆਂ ਲਾਈਨਾਂ ਲੱਗਦੀਆਂ।
Subscribe now and press the bell icon. Never miss an update.